ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਲਓ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਦਰਸ਼ਨ ਕੀਤੇ ਮਾਤਾ ਨਾਗਣੀ ਦੇਵੀ ਦੇ, ਜੋ ਕਿ himachalpradesh ਦੇ ਵਿੱਚ ਬਣਿਆ ਹੋਇਆ ਮੰਦਿਰ ਆ। ਜਵਾਲਾ ਜੀ ਤੋਂ ਕੁਛ ਹੀ ਦੂਰੀ ਤੇ, ਜੋ ਕਿ ਰਸਤਾ ਟੇਢੇ ਮੰਦਿਰ ਨੂੰ ਜਾਂਦਾ ਨਾ, ਉਸ ਰਸਤੇ ਦੇ ਉੱਤੇ ਮੰਦਿਰ ਬਣਿਆ ਹੋਇਆ ਹੈਗਾ। ਤੁਸੀਂ ਦੇਖਿਆ, ਮਤਲਬ ਬਹੁਤ ਹੀ ਜ਼ਿਆਦਾ ਸੋਹਣਾ ਮੰਦਿਰ ਬਣਿਆ ਹੋਇਆ ਤੇ ਪੰਡਿਤ ਜੀ ਨੇ ਸਾਨੂੰ ਸਾਰੀ ਇਨਫੋਰਮੇਸ਼ਨ ਦਿੱਤੀ ਆ ਮੰਦਿਰ ਬਾਰੇ। ਅਗਰ ਤੁਸੀਂ ਵੀ ਇਹ ਪੂਰਾ ਬਲੌਗ ਦੇਖੋਗੇ ਨਾ, ਤੁਹਾਨੂੰ ਇਸ ਮੰਦਿਰ ਬਾਰੇ ਜਾਣਕਾਰੀ ਮਿਲੂਗੀ ਤੇ ਆਉਣ ਵਾਲੇ ਕਈ ਸੰਗਤਾਂ ਨੂੰ ਇਸ ਮੰਦਿਰ ਦੇ ਦਰਸ਼ਨ ਹੋ ਜਾਣਗੇ ਸਾਡੀ ਵੀਡੀਓ ਦੇ ਮਾਧਿਅਮ ਰਾਹੀਂ।
ਇੱਥੇ ਹੈਗੀ ਨਾ ਇਹ ਮਾਤਾ ਨਾਗਣੀ ਦੀ।
ਅੱਛਾ ਜੀ,
ਇਹ ਇੱਥੇ ਸੀ ਬੀਜਾਬਾਨ ਜੰਗਲ ਥਾ।
ਠੀਕ ਹੈ ਜੀ।
ਇਹ ਰੋਡ ਹੈਗਾ ਨਾ।
ਹਾਂਜੀ ਹਾਂਜੀ,
ਇਹ ਪੁਲ ਤੇ ਇਹ ਰਸਤਾ ਨਹੀਂ ਸੀਗਾ, ਰੋਡ ਨਹੀਂ ਸੀਗਾ ਨਾ।
ਠੀਕ ਹੈ ਜੀ।
ਤਾਂ ONGC ਵਾਲੇ ਆਏ, ਆਇਲ ਵਾਲੇ, ਉਹਨਾਂ ਉੱਪਰ ਬਰਮਾ ਲਗਾਇਆ, ਇਹ ਰੋਡ ਬਣਾਇਆ। ਤਾਂ ਰਾਤ ਕੋ ਪੁਲ ਲਾ ਦੇਣਾ, ਸੁਬਾਹ ਗਿਰ ਜਾਣਾ।
ਲਓ ਜੀ, ਇਹ ਰਸਤਾ ਆ ਰਿਹਾ ਹੈਗਾ ਮਾਤਾ ਜਵਾਲਾ ਜੀ ਤੋਂ ਤੇ ਇਹ ਰਸਤਾ ਜਿਹੜਾ ਜਾ ਰਿਹਾ ਹੈਗਾ, ਜਾ ਰਿਹਾ ਟੇਢੇ ਮੰਦਿਰ ਨੂੰ। ਇਸ ਰਸਤੇ ਦੇ ਬਿਲਕੁਲ ਹੀ ਉੱਪਰ ਮੰਦਿਰ ਬਣਿਆ ਹੋਇਆ, ਮੰਦਿਰ ਸ਼੍ਰੀ ਨਾਗਣੀ ਮਾਤਾ ਜੀ ਦਾ। ਤੇ ਚਲੋ ਚੱਲਦੇ ਹਾਂ, ਤੁਹਾਨੂੰ ਆਪਾਂ ਮੰਦਿਰ ਲੈ ਕੇ ਚੱਲਦੇ ਹਾਂ ਤੇ ਮੰਦਿਰ ਦੇ ਦਰਸ਼ਨ ਕਰਾਉਂਦੇ ਹਾਂ ਇਸੇ ਬਲੌਗ ਦੇ ਵਿੱਚ, ਅੱਜ ਦੇ ਨਵੇਂ ਬਲੌਗ ਦੇ ਵਿੱਚ। ਚਲੋ ਚਲੀਏ ਜੀ, ਜੈ ਮਾਤਾ ਦੀ। ਸਾਡੇ ਨਾਲ ਪੰਚ ਬਾਈਕ ਲੈ ਕੇ ਆ ਰਿਹਾ ਹੈਗਾ ਤੇ ਦੇਖਦੇ ਹਾਂ ਉੱਪਰ ਤੱਕ ਬਾਈਕ ਜਾਂਦੀ ਕਿ ਨਹੀਂ ਜਾਂਦੀ ਇਹ। ਮੈਂ ਕਿਹਾ ਵੰਸ਼ ਤੂੰ ਬਾਈਕ ਲੈ ਕੇ ਜਾ, ਮੈਂ ਪੈਦਲ ਹੀ ਆਉਣਾ। ਪੈਦਲ ਰਸਤਾ ਤਾਂ ਕਾਫੀ ਜ਼ਿਆਦਾ ਖੂਬਸੂਰਤ ਆ। ਇੱਧਰ ਇਹਦੇ ਨਾਲ ਚੱਲਦਾ ਪਿਆ ਵਾਟਰਫਾਲ। ਵਾਹ ਜੀ ਵਾਹ, ਝਰਨਾ ਆ ਰਿਹਾ ਉੱਪਰੋਂ। ਤੇ ਰਸਤਾ ਕਾਫੀ ਛੋਟਾ ਜਿਹਾ, ਇਹ ਫਿਸਲਣ ਭਰਿਆ ਜਿਹਾ ਹੀ ਹੈ ਇਹ ਰਸਤਾ। ਉੱਪਰ ਰਸਤਾ ਜਾ ਰਿਹਾ, ਪਰ ਇਹ ਰਸਤਾ ਆ ਰਿਹਾ ਪਿੱਛੋਂ। ਲਓ ਜੀ, ਇਹ ਰਸਤਾ ਜਾ ਰਿਹਾ ਉੱਪਰ ਨੂੰ। ਰਸਤਾ ਕਾਫੀ ਫਿਸਲਣ ਭਰਿਆ ਇਹ।
ਤੇ ਇੱਥੇ ਦੇਖੋ ਤੁਸੀਂ ਕਿੰਨੇ ਸੋਹਣੇ ਦਰਖਤ ਲੱਗੇ ਹੋਏ ਆ। ਇੱਧਰ ਪਾਣੀ ਆ ਰਿਹਾ, ਨਾਲ ਦੀ ਨਾਲ ਇਹਦੇ ਪਾਣੀ ਚੱਲਦਾ ਪਿਆ ਗਾ, ਤੇ ਇੱਧਰ ਜਾ ਰਿਹਾ ਮੰਦਿਰ ਨੂੰ ਰਸਤਾ। ਤੇ ਅਸੀਂ ਇਹ ਮੰਦਿਰ ਪਹਿਲੀ ਵਾਰੀ ਦਿਖਾ ਰਹੇ ਹਾਂ ਤੁਹਾਨੂੰ, ਮਾਤਾ ਨਾਗਣੀ ਮਾਤਾ ਜੀ ਦਾ ਮੰਦਿਰ। ਤੇ ਅਸੀਂ ਪਹਿਲੀ ਵਾਰੀ ਆਏ ਹਾਂ ਇੱਥੇ ਤੇ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ ਮਾਤਾ ਜੀ ਦੇ ਮੰਦਿਰ ਦੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਲਓ ਜੀ, ਇਹ ਆ ਗਿਆ ਮੇਨ ਦਰਬਾਰ ਤੇ ਜੈ ਮਾਤਾ ਦੀ। ਤੇ ਆ ਗਿਆ ਮੇਨ ਦਰਬਾਰ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਮੇਰਾ ਭੋਲਾ ਨੱਚਦਾ ਹੋ, ਲੋਕੋ ਨੱਚਦਾ ਜਟਾ ਕਲਾਰੀ। ਮੇਰਾ ਭੋਲਾ ਨੱਚਦਾ ਹੋ, ਲੋਕੋ ਨੱਚਦਾ ਜਟਾ ਕਲਾਰੀ। ਮੇਰਾ ਭੋਲਾ ਨੱਚਦਾ ਹੋ, ਮੇਰਾ ਭੋਲਾ ਨੱਚਦਾ
ਜੈ ਮਾਤਾ ਦੀ। ਇਹ ਵੀ ਪੈਸੇ ਆਪਾਂ ਇੰਟਰਵਿਊ ਲੈ ਲਈਏ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਪੰਡਤ ਜੀ ਰਾਮ ਰਾਮ ਜੀ। ਰਾਮ ਰਾਮ ਜੀ, ਰਾਮ ਰਾਮ। ਕਿੰਨਾ ਟਾਈਮ ਹੋ ਗਿਆ ਜੀ ਮੰਦਿਰ ਬਣੇ ਨੂੰ ਇੱਥੇ?
200 ਵਰਸ਼।
200 ਵਰਸ਼। ਤੇ ਮਾਤਾ ਨਾਗਣੀ ਜੀ ਦਾ ਮੰਦਿਰ ਆ ਇਹ। ਠੀਕ ਆ ਜੀ। ਇਹ ਕਿਹੜਾ ਪਿੰਡ ਪੈਂਦਾ ਜੀ ਇਹ?
ਇਹ ਭਾਟੀ ਖੁੱਲ।
ਠੀਕ ਹੈ, ਭਾਰਤੀ ਖੁੱਲ।
ਹਾਂ ਜੀ।
ਠੀਕ ਆ ਜੀ। ਇਹ ਜ਼ਿਲ੍ਹਾ ਕਿਹੜਾ ਪੈਂਦਾ ਜੀ ਫਿਰ ਇਹ?
ਇਹ ਜ਼ਿਲ੍ਹਾ ਪੈਣਾ ਕਾਂਗੜਾ, ਤਹਿਸੀਲ ਜਵਾਲਾਮੁਖੀ।
ਕਾਂਗੜਾ ਜ਼ਿਲ੍ਹਾ ਜੀ। ਠੀਕ ਆ ਜੀ, ਤਹਿਸੀਲ। ਠੀਕ ਆ ਜੀ।
ਹਾਂ ਜੀ,
ਇਹ ਜਗ੍ਹਾ 250-300 ਸਾਲ ਪੁਰਾਣੀ ਹੈ ਜੀ।
ਹਾਂ ਜੀ, ਹਾਂ ਜੀ।
ਠੀਕ ਆ ਜੀ, ਜੈ ਮਾਤਾ ਦੀ, ਜੈ ਮਾਤਾ ਦੀ।
ਮੰਦਿਰ।
ਪੰਡਤ ਜੀ, ਇਹਦਾ ਮਹੱਤਵ ਕੀ ਜੇ, ਕਿਸ ਤਰ੍ਹਾਂ ਇਹ ਪ੍ਰਚਲਿਤ ਹੋਇਆ?
ਇਹ ਜਾਗਰਤ ਹੋਈ 1965 ਚ। ਇਹ ਮੂਰਤੀ ਹੈਗੀ ਨਾ, ਇਹ ਮਾਤਾ ਨਾਗਣੀ ਦੀ।
ਅੱਛਾ ਜੀ,
ਇਹ ਇੱਥੇ ਨਹੀਂ, ਬੀਜਾਬਾਨ ਜੰਗਲ ਥਾ।
ਠੀਕ ਹੈ ਜੀ।
ਇਹ ਰੋਡ ਹੈਗਾ ਨਾ, ਇਹ ਪੁਲ ਤੇ ਇਹ ਰਸਤਾ ਨਹੀਂ ਸੀਗਾ, ਰੋਡ ਨਹੀਂ ਸੀਗਾ ਨਾ।
ਹਾਂਜੀ ਹਾਂਜੀ, ਠੀਕ ਹੈ ਜੀ।
ਤਾਂ ONGC ਵਾਲੇ ਆਏ, ਆਇਲ ਵਾਲੇ, ਉਹਨਾਂ ਉੱਪਰ ਬਰਮਾ ਲਗਾਇਆ, ਇਹ ਰੋਡ ਬਣਾਇਆ। ਤਾਂ ਰਾਤ को ਪੁਲ ਡਾ ਦੇਣਾ, ਸੁਬਾਹ ਗਿਰ ਜਾਣਾ। एक हफ्ता हो गया, वो दुखी हो गए। बाहर के बंदे थे ना, एक्टर साहब इसके महाराष्ट्र के, फिर उसके ऊपर माता आ गई। बोले ऐसे नहीं डलेगा पुल, मेरा ये मूर्ति खंडर हुई है, उसको निकाल। फिर वो आए, रास्ता कोई नहीं, बीजाबान जंगल, उनसे कपड़े फट के सारे, वो आ गया।
ਹਾਂਜੀ ਹਾਂਜੀ
फिर धब्बे तो माता आ गई ना, तो ये मूर्ति छੱਡਤੀ। ਇੱਥੇ ਪੇੜ ਥੇ ਬੜੇ ਬੜੇ, ਤੇ ਉਹ ਮੂਰਤੀ ਨਿਕਲੀ ਸਾਥ ਮਾਤਾ ਦੇਵਤੇ ਸੀ ਨਾਗਣੀ ਮਾਤਾ ਨਾ, सांप के रूप में।
ਠੀਕ ਹੈ ਜੀ। ਹਾਂਜੀ ਹਾਂਜੀ
फिर उस करने फिर बोला तो वो ऐसे ऐसे है, बोला ज्वाला जी जाओ, वहाँ से दूध ले आओ। तो फिर गाड़ी पीछे आ गया, रोड नहीं था, वो छोटे साहब थे, उन्होंने जेई वगैरह, उन्होंने गाड़ी वापस की करना ज्वालामुखी से दूध ले आए। जब करने ज्वाला जी ने दो चार एक पंडित सोहनलाल की दुआई की थी, उसको क्या पता भाई सोहनलाल कौन है।
ਹਾਂਜੀ
उसने बोला सोहनलाल पंडित है ज्वालामुखी में, माता बोल रही, उसे दूध ले आओ। तो वो ले आया, जब उसने मिट्टी के मटके में ले लिया, भांडे बर्तन होते नहीं थे, फिर उसने हाथ में डाला करना, माता मूर्ति से निकली और उसके हाथ में एक एक दूध दिया, ये समा गई।
ਹਾਂਜੀ ਹਾਂਜੀ,
बोले जा मेरा काम सिद्ध तेरा भी होना, फुल डाल दो। फिर फुल डाला उसने, फिर उसने उन्होंने पीने का पत्ता डाल दिया मूर्ति के ऊपर, इधर साफ सफाई कर दी।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ,
फिर आस्ते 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 चल गया काम।
ਠੀਕ ਹੈ ਜੀ,
कई बुढ़े मर गए, 150 साल पुराने हैं, बोलते भी ऐसे ही है, 200 ऐसे ही है।
ਠੀਕ ਹੈ ਜੀ, ਵੈਸੇ ਹੀ ਹੈ। ਠੀਕ ਹੈ ਜੀ, ਜੈ ਮਾਤਾ ਦੀ। ਅਸੀਂ ਪਹਿਲੀ ਵਾਰੀ ਆਏ ਸੀ ਅੱਜ ਪੰਜਾਬ ਤੋਂ।
ये अच्छा अच्छा, आ जा आ जा
ਅਸੀਂ ਗਏ ਸੀ ਟੇਢਾ ਮੰਦਿਰ ਮੱਥਾ ਟੇਕਣ, ਤੇ ਸਾਨੂੰ ਰਾਸਤੇ ਦੇ ਵਿੱਚ ਮੰਦਿਰ ਦਿਖਿਆ ਤੇ ਅਸੀਂ ਫਿਰ ਸਪੈਸ਼ਲ ਇੱਥੇ ਆਏ। ਅਸੀਂ ਕਿਹਾ ਮੰਦਿਰ ਦੇਖ ਕੇ ਆਉਣਾ ਸੀ ਅੱਜ।
आ जा, देखना जरूरी है।
ਹਾਂਜੀ ਹਾਂਜੀ ਹਾਂਜੀ, ਜੈ ਮਾਤਾ ਦੀ। ਧੰਨਵਾਦ ਤੁਹਾਡਾ ਜੀ ਪੰਡਤ ਜੀ।
ਸਾਡਾ ਕਿਹੜਾ ਹੈ ਮਾਤਾ ਦਾ।
ਹਾਂਜੀ ਹਾਂਜੀ, ਜੈ ਮਾਤਾ ਦੀ, ਜੈ ਮਾਤਾ ਦੀ।
ਠੀਕ ਹੈ ਜੀ, ਜੈ ਮਾਤਾ ਦੀ, ਜੈ ਹੋ ਮਹਾਮਾਤਾ ਨਾਗਣੀ ਮਾਤਾ ਰਕਸ਼ਾ ਕਰੋ।
ਪੰਡਤ ਜੀ, ਆਹ ਚਿੱਟੀ ਡੋਰੀ ਦਾ ਮਤਲਬ ਵੈਸੇ ਤਾਂ ਲਾਲ ਚੱਲਦੀ ਹੈ।
ਇਹ ਮਾਤਾ ਦੀ ਹੈ ਨਾ, ਇਹ
ਇਹੀ ਪੰਡਤ ਜੀ ਮੈਂ ਇੱਧਰ ਨਾਗਣੀ ਮੰਦਿਰ,
ਸ਼ਾਂਤ ਹੋ ਜਾਂਦੀ, ਧਾਗੇ ਵਰਗ ਹੋ ਜਾਂਦੀ। ਇਹ ਤੋਂ ਬਾਅਦ
ਪੰਡਤ ਜੀ ਇਹੀ ਚਿੱਟੀ ਡੋਰੀ ਆਪਣੇ ਨਾਗ ਮੰਦਿਰ 'ਚ ਬੰਨ੍ਹਦੇ ਆ।
ਨਾਗ ਚ ਬੰਦੇ, ਬਾਕੀ ਵਿਆਹ ਕਾਰਜਾਂ ਸ਼ਾਦੀ ਨੂੰ ਜੱਗ ਪ੍ਰਸਾਦ ਨੂੰ ਲਾਲ ਹੁੰਦੀ ਨਾ, ਹੁਣ ਇਹ ਚਿੱਟੀ ਹੁੰਦੀ ਮਾਤਾ ਦੀ।
ਹਾਂਜੀ ਹਾਂਜੀ ਹਾਂਜੀ, ਅੱਛਾ ਜੀ,
ਵੀ ਤਾਂ ਕਿੱਡੀ ਵੀ ਭਾਰੀ ਰੂਪ ਚ ਮਾਤਾ ਜਾਏ, ਉਸ ਤੋਂ ਬਾਅਦ ਸ਼ਾਂਤ ਹੋ ਜਾਂਦੀ ਧਾਗੇ ਵਰਗੀ।
ਅੱਛਾ ਜੀ, ਠੀਕ ਆ ਜੀ,
ਹਾਂ ਜੀ, ਰੱਖਾ ਨਾ ਰੱਖਾ ਪੁੱਤ।
ਠੀਕ ਆ ਜੀ, ਠੀਕ ਆ ਜੀ ਪੰਡਤ ਜੀ। ਜੈ ਮਾਤਾ ਨਾਗਣੀ ਮਾਤਾ ਦੀ, ਕਰੋ ਕਿਰਪਾ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ, ਜੈ ਮਾਤਾ ਦੀ। ਹਰ ਹਰ ਮਹਾਦੇਵ।
मेरे मन की मनोकामना को पूर्ण करें और हे भगवान, मेरे जीवन में सुख शांति बनी रहे, ਮੇਰੇ ਸਮਸਤ ਕਸ਼ਟੋਂ ਔਰ ਸਮਸਤ ਗ੍ਰਹੋਂ ਦਾ ਨਿਵਾਰਨ ਕरें। ओम श्री गुरुवे नमः, ओम श्री गुरुवे नमः।
ਲਓ ਜੀ, 200 250 ਸਾਲ ਪੁਰਾਣੇ ਮੰਦਿਰ ਦੇ ਤੁਹਾਨੂੰ ਆਪਾਂ ਦਰਸ਼ਨ ਕਰਵਾਏ ਆ। ਅਗਰ ਆਪਾਂ ਪੂਰੇ ਇਤਿਹਾਸ ਦੀ ਗੱਲ ਕਰੀਏ ਤਾਂ ਪੰਡਿਤ ਜੀ ਨੇ ਸਾਨੂੰ ਇਸ ਮੰਦਿਰ ਦੇ ਪੂਰੇ ਇਤਿਹਾਸ ਬਾਰੇ ਸਾਨੂੰ ਜਾਣਕਾਰੀ ਦਿੱਤੀ ਆ। ਤੇ ਤੁਸੀਂ ਦੇਖਿਓ ਇਹ ਬਲੌਗ ਪੂਰਾ ਤੇ ਤੁਹਾਨੂੰ ਪੂਰੀ ਜਾਣਕਾਰੀ ਮਿਲੂਗੀ ਇਸ ਮੰਦਿਰ ਬਾਰੇ। ਜੈ ਮਾਂ ਜਵਾਲਾ ਜੀ। ਤੇ ਇੱਧਰ ਬਣੀ ਹੋਈ ਆ ਪ੍ਰਤਿਮਾ। ਹਰ ਹਰ ਮਹਾਦੇਵ। ਵਾਹ ਜੀ ਵਾਹ, ਹਰ ਹਰ ਮਹਾਦੇਵ। ਬਹੁਤ ਸੋਹਣਾ ਇੱਥੇ ਸ਼ੈੱਡ ਪਿਆ ਹੋਇਆ, ਪਰਲੀ ਸਾਈਡ ਤੋਂ ਗੱਡੀਆਂ ਆਉਂਦੀਆਂ ਤੇ ਅਸੀਂ ਆਏ ਸੀ ਇੱਧਰਲੀ ਬਾਈਕ ਵਾਲੀ ਸਾਈਡ ਤੋਂ। ਮਤਲਬ ਇਹ ਤਾਂ ਕਾਫੀ ਜ਼ਿਆਦਾ ਸੋਹਣਾ ਬਣਿਆ ਹੋਇਆ, ਕਾਫੀ ਜ਼ਿਆਦਾ ਵੱਡੀ ਜਗ੍ਹਾ ਇਹ। ਜੈ ਮਾਤਾ ਦੀ, ਜੈ ਮਾਤਾ ਦੀ। ਲਓ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਦਰਸ਼ਨ ਕੀਤੇ ਮਾਤਾ ਨਾਗਣੀ ਦੇਵੀ ਦੇ, ਜੋ ਕਿ himachalpradesh ਦੇ ਵਿੱਚ ਬਣਿਆ ਹੋਇਆ ਮੰਦਿਰ ਆ। ਜਵਾਲਾ ਜੀ ਤੋਂ ਕੁਛ ਹੀ ਦੂਰੀ ਤੇ, ਜੋ ਕਿ ਰਸਤਾ ਟੇਢੇ ਮੰਦਿਰ ਨੂੰ ਜਾਂਦਾ ਨਾ, ਉਸ ਰਸਤੇ ਦੇ ਉੱਤੇ ਮੰਦਿਰ ਬਣਿਆ ਹੋਇਆ ਹੈਗਾ। ਤੁਸੀਂ ਦੇਖਿਆ, ਮਤਲਬ ਬਹੁਤ ਹੀ ਜ਼ਿਆਦਾ ਸੋਹਣਾ ਮੰਦਿਰ ਬਣਿਆ ਹੋਇਆ ਤੇ ਪੰਡਿਤ ਜੀ ਨੇ ਸਾਨੂੰ ਸਾਰੀ ਇਨਫੋਰਮੇਸ਼ਨ ਦਿੱਤੀ ਆ ਮੰਦਿਰ ਬਾਰੇ। ਅਗਰ ਤੁਸੀਂ ਵੀ ਇਹ ਪੂਰਾ ਬਲੌਗ ਦੇਖੋਗੇ ਨਾ, ਤੁਹਾਨੂੰ ਇਸ ਮੰਦਿਰ ਬਾਰੇ ਜਾਣਕਾਰੀ ਮਿਲੂਗੀ ਤੇ ਆਉਣ ਵਾਲੇ ਕਈ ਸੰਗਤਾਂ ਨੂੰ ਇਸ ਮੰਦਿਰ ਦੇ ਦਰਸ਼ਨ ਹੋ ਜਾਣਗੇ ਸਾਡੀ ਵੀਡੀਓ ਦੇ ਮਾਧਿਅਮ ਰਾਹੀਂ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੈ ਮਾਤਾ ਦੀ, ਜੈ ਮਾਤਾ ਨਾਗਣੀ ਜੀ ਦੀ, ਜੈ ਮਾਤਾ ਦੀ।